ਇਹ ਖਬਰ
ਤਾਂ ਮੈਂ ਕਲੋਨੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਉੱਥੋਂ ਉਠਾ ਕੇ ਆਇਆ ਸੀਗਾ। ਉਹ ਸ਼ਾਇਦ ਤੁਹਾਡੇ ਕੋਲੇ ਖਬਰਾਂ ਪਈਆਂ ਹੋਣ।
ਜੀ।
ਉਦੋਂ ਬਾਅਦ ਉਹ ਲਗਾਤਾਰ ਇਸ ਗੱਲ ਲਈ ਲੱਗਾ ਰਿਹਾ ਵੀ ਐਮਐਲਏ ਆਹ ਕਰਦਾ ਜੀ, ਐਮਐਲਏ ਉਹ ਕਰਦਾ। ਮੈਂ ਲੈਣਾ ਕੀ ਇਸ ਕੰਮ ਤੋਂ? ਇਹ ਗ੍ਰੀਨ ਬੈਲਟ ਤੇ ਕਬਜ਼ਾ ਕੀਤਾ ਹੋਇਆ ਸੀ ਜਿਹਨੇ ਸਾਨੂੰ ਸਾਹ ਦੇਣਾ। ਜੇ ਕੋਈ ਸਾਡਾ ਸਾਹ ਘੁੱਟੂਗਾ ਤਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਬਣਾਈਆਂ ਨੇ ਸਰਕਾਰਾਂ ਨੇ, ਉਹ ਆਪਦੇ ਫਿਰ ਸਾਹ ਨੂੰ ਬਚਾਉਣ ਵਾਸਤੇ ਤਾਂ ਕੋਈ ਕਾਰਵਾਈ ਕਰਨਗੇ। ਅਰਸ਼ ਸੱਚਰ ਪਿਛਲੇ ਲੰਮੇ ਸਮੇਂ ਤੋਂ ਪਤਾ ਨਹੀਂ ਕੀ ਕੁਝ ਬੋਲ ਰਿਹਾ, ਮੈਂ ਕਦੇ ਸੁਣਿਆ ਹੀ ਨਹੀਂ।
ਜੀ।
ਮੈਨੂੰ ਲੋਕ ਦੱਸ ਦਿੰਦੇ ਬਾਈ ਯਾਰ ਤੁਸੀਂ ਕਿਸ ਕਾਰਵਾਈ, ਤੁਸੀਂ Faridkot ਦੇ ਰਹਿਣ ਵਾਲੇ ਹੋ। ਮੈਂ ਹਮੇਸ਼ਾ ਬੰਦੇ ਨੂੰ ਜਿਹੜਾ ਵੀ ਮੇਰੇ ਕੋਲ ਕੋਈ ਰੌਲੇ ਵਾਲਾ ਹੁੰਦਾ, ਮੈਂ ਉਹਨੂੰ ਹਰ ਇੱਕ ਨੂੰ ਕਹਿੰਦਾ ਯਾਰ ਤੁਸੀਂ ਰੌਲਾ ਨਿਬੇੜ ਲਓ। ਇਹ ਪੰਜਾਬ ਸਰਕਾਰ ਤੋਂ ਸਾਰਾ ਹੀ ਟੋਟਲੀ ਪਾਸੇ ਹੈ ਜੀ, ਇਹਦੇ ਨਾਲ ਪੰਜਾਬ ਸਰਕਾਰ ਦਾ ਕੋਈ ਲਾਗਾ ਦੇਗਾ ਨਹੀਂ। ਇਹ ਗ੍ਰੀਨ ਟ੍ਰਿਬਿਊਨਲ ਦੇ ਆਰਡਰ ਨੇ ਔਰ ਸਿੱਧੇ ਹੀ ਉਹਨਾਂ ਨੇ ਜਿਹੜਾ ਹੈਗਾ ਚੀਫ ਸੈਕਟਰੀ, ਚੀਫ ਸੈਕਟਰੀ ਤੋਂ ਡੀਸੀ, ਕਾਫੀ ਲੰਮੇ ਸਮੇਂ ਤੋਂ ਕਈ ਬੰਦੇ ਪ੍ਰਾਪੋਗੰਡਾ ਕਰ ਰਹੇ ਵੀ ਐਮਐਲਏ ਐਂ ਕਰਦਾ।
ਜੀ।
ਮੈਂ ਕਦੇ ਕਿਸੇ ਦੀ ਗੱਲ ਸੁਣਦਾ ਹੀ ਨਹੀਂ ਹੁੰਦਾ। ਮੈਂ ਨਾਲਦਿਆਂ ਨੂੰ ਵੀ ਕਹਿੰਦਾ ਯਾਰ ਕੋਈ ਲੋੜ ਨਹੀਂ ਸੁਣਨ ਦੀ, ਤੁਸੀਂ ਆਪਦਾ ਕੰਮ ਕਰੀ ਜਾਓ, ਤੁਹਾਡਾ ਕੰਮ ਬੋਲਣਾ, ਐਮਐਲਏ ਦਾ ਕੰਮ ਬੋਲਣਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੀ ਸ਼ਾਹੀ ਹਵੇਲੀ ਦੇ ਮੂਹਰੇ ਜਿਹੜਾ ਕਬਜ਼ਾ ਕੀਤਾ ਹੋਇਆ ਸੀ ਅਰਸ਼ ਸੱਚਰ ਵੱਲੋਂ, ਉਸ ਨੂੰ ਐਨਜੀਟੀ ਦੇ ਹੁਕਮਾਂ ਤੇ ਢਾਹ ਦਿੱਤਾ ਗਿਆ ਹੈ ਤੇ ਉਸ ਮੌਕੇ ਤੇ ਕੁਝ ਲੋਕ ਇਸ ਤਰ੍ਹਾਂ ਦੀ ਗੱਲ ਕਰ ਰਹੇ ਸੀ ਕਿ ਇਹ ਸਾਰਾ ਕੁਝ ਬਦਲੇ ਦੀ ਰਾਜਨੀਤੀ ਨੂੰ ਲੈ ਕੇ ਹੋ ਰਿਹਾ। ਸਾਡੇ ਨਾਲ Gurditt Singh Sekhon MLA Faridkot phone line ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਕਾਰਵਾਈ ਨੂੰ?
ਦੇਖੋ, ਸਰਕਾਰ ਜਿਹੜੀ ਹੈ ਜਾਂ ਅਦਾਲਤਾਂ ਨੇ, ਉਹਨਾਂ ਦੇ ਹੁਕਮ ਨੇ ਕਿ ਜਿੱਥੇ ਕਿਤੇ ਵੀ ਕੋਈ ਕਾਨੂੰਨ ਦੀ ਉਲੰਘਣਾ ਹੁੰਦੀ ਹੈ ਉਦੋਂ ਜਿਹੜਾ ਉਹਨੂੰ ਠੀਕ ਕਰਾਇਆ ਜਾਵੇ। ਜਿਹੜਾ ਇਹ ਮਸਲਾ ਹੈ ਇਹ ਪੰਜਾਬ ਸਰਕਾਰ ਤੋਂ ਸਾਰਾ ਹੀ ਟੋਟਲੀ ਪਾਸੇ ਹੈ ਜੀ, ਇਹਦੇ ਨਾਲ ਪੰਜਾਬ ਸਰਕਾਰ ਦਾ ਕੋਈ ਲਾਗਾ ਦੇਗਾ ਨਹੀਂ। ਇਹ ਗ੍ਰੀਨ ਟ੍ਰਿਬਿਊਨਲ ਦੇ ਆਰਡਰ ਨੇ ਔਰ ਸਿੱਧੇ ਹੀ ਉਹਨਾਂ ਨੇ ਜਿਹੜਾ ਹੈਗਾ ਚੀਫ ਸੈਕਟਰੀ, ਚੀਫ ਸੈਕਟਰੀ ਤੋਂ ਡੀਸੀ, ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਹੈਗਾ ਉਹ ਕਾਰਵਾਈ ਕੀਤੀ ਹੈ।
ਜੀ।
ਮੈਨੂੰ ਹੁਣੇ ਥੋੜਾ ਚਿਰ ਪਹਿਲਾਂ ਪਤਾ ਲੱਗਿਆ ਵੀ ਉੱਥੇ ਕੋਈ ਕਾਰਵਾਈ ਹੋਈ ਹੈ, ਪਰ ਇਹਦੇ ਪਿੱਛੇ ਜਿਹੜਾ ਹੈ ਇਹਨਾਂ ਨੂੰ ਲਗਭਗ ਮੈਨੂੰ ਲੱਗਦਾ 3-4 ਮਹੀਨੇ ਪਹਿਲਾਂ ਜਿਹੜਾ ਹਵੇਲੀ ਵਾਲਿਆਂ ਨੂੰ ਨੋਟਿਸ ਦੇਤਾ ਸੀ ਉਹਨਾਂ ਨੇ ਕਿ ਇਹ ਜਗ੍ਹਾ ਖਾਲੀ ਕਰ ਦਿਓ, ਇਹ ਜਗ੍ਹਾ ਸਰਕਾਰ ਦੀ ਹੈ, ਇਹ ਗ੍ਰੀਨ ਬੈਲਟ ਹੈ।
ਜੀ।
ਤਾਂ ਉਹਨੂੰ ਲੈ ਕੇ ਜਿਹੜਾ ਹੈਗਾ ਮੈਨੂੰ ਵੀ ਪਤਾ ਲੱਗਿਆ, ਕਿਉਂਕਿ ਮੈਂ ਹਾਲੇ ਸੁਣਿਆ ਨਹੀਂ ਔਰ ਮੈਂ ਕਾਫੀ ਲੰਮੇ ਸਮੇਂ ਤੋਂ ਕਈ ਬੰਦੇ ਪ੍ਰਾਪੋਗੰਡਾ ਕਰ ਰਹੇ ਵੀ ਐਮਐਲਏ ਐਂ ਕਰਦਾ। ਮੈਂ ਕਦੇ ਕਿਸੇ ਦੀ ਗੱਲ ਸੁਣਦਾ ਹੀ ਨਹੀਂ ਹੁੰਦਾ। ਮੈਂ ਨਾਲਦਿਆਂ ਨੂੰ ਵੀ ਕਹਿੰਦਾ ਯਾਰ ਕੋਈ ਲੋੜ ਨਹੀਂ ਸੁਣਨ ਦੀ, ਤੁਸੀਂ ਆਪਦਾ ਕੰਮ ਕਰੀ ਜਾਓ, ਤੁਹਾਡਾ ਕੰਮ ਬੋਲਣਾ, ਐਮਐਲਏ ਦਾ ਕੰਮ ਬੋਲਣਾ।
ਜੀ।
ਤਾਂ ਅੱਜ ਜਿਹੜਾ ਕੁਝ ਹੋਇਆ ਐਪੀਸੋਡ ਮੈਨੂੰ ਹਾਲੇ ਤੱਕ ਕੋਈ ਨਹੀਂ ਪਤਾ। ਮੈਂ ਤੁਹਾਡੀ ਵੀ ਵੀਡੀਓ ਨਹੀਂ ਵੇਖੀ, ਕਿਉਂਕਿ ਮੈਂ ਸਵੇਰੇ ਸਵੇਰੇ ਜਦੋਂ ਇੱਥੇ ਆਉਣਾ ਚੰਡੀਗੜ੍ਹ ਤਾਂ ਮੈਂ ਸੈਰ ਜ਼ਰੂਰ ਕਰਦਾ, ਕਿਉਂਕਿ ਹਲਕੇ 'ਚ ਤਾਂ ਨਹੀਂ ਹੁੰਦੀ, ਪਰ ਇੱਥੇ ਹੈ। ਤੇ ਹੁਣ ਤੁਹਾਡੇ ਨਾਲ ਤੁਸੀਂ ਮੈਨੂੰ ਦੱਸਿਆ ਜਿਹੜੀ ਗੱਲ, ਇਹ ਗੱਲ ਤਾਂ ਮੈਨੂੰ ਪਹਿਲਾਂ ਮੁੰਡਿਆਂ ਨੇ ਦੱਸਤਾ ਸੀ, ਕਹਿੰਦੇ ਜੀ ਉੱਥੇ ਕਾਰਵਾਈ ਹੋ ਗਈ। ਮੈਂ ਕਿਹਾ ਤੁਸੀਂ ਦਫਾ ਕਰੋ, ਤੜਕੇ ਤੜਕੇ ਰੱਬ ਦਾ ਨਾਂ ਲਿਆ ਕਰੋ।
ਜੀ ਇੱਕ ਗੱਲ ਨਾ ਉੱਥੇ ਇਹ ਹੋ ਰਹੀ ਸੀਗੀ ਕਿ ਕੁਝ ਦਿਨਾਂ ਤੋਂ ਵਾਦ ਵਿਵਾਦ ਚੱਲ ਰਿਹਾ ਸੀ ਅਰਸ਼ ਸੱਚਰ ਦੇ ਬਿਆਨਾਂ ਦਾ, ਤੁਹਾਡੇ ਬਿਆਨਾਂ ਦਾ, ਇਸ ਕਰਕੇ ਕਹਿੰਦੇ ਇਹ ਬਦਲਾ ਲਊ ਕਾਰਵਾਈ ਹੈ।
ਨਹੀਂ, ਬਿਲਕੁਲ ਨਹੀਂ। ਦੇਖੋ ਤੁਸੀਂ ਕੁਝ ਦਿਨਾਂ ਦਾ ਕਿਉਂ, ਅਰਸ਼ ਸੱਚਰ ਪਿਛਲੇ ਲੰਮੇ ਸਮੇਂ ਤੋਂ ਪਤਾ ਨਹੀਂ ਕੀ ਕੁਝ ਬੋਲ ਰਿਹਾ, ਮੈਂ ਕਦੇ ਸੁਣਿਆ ਹੀ ਨਹੀਂ।
ਜੀ।
ਮੈਨੂੰ ਲੋਕ ਦੱਸ ਦਿੰਦੇ ਬਾਈ ਯਾਰ ਤੁਸੀਂ ਕਿਸ ਕਾਰਨ, ਤੁਸੀਂ Faridkot ਦੇ ਰਹਿਣ ਵਾਲੇ ਹੋ। ਮੈਂ ਹਮੇਸ਼ਾ ਬੰਦੇ ਨੂੰ ਜਿਹੜਾ ਵੀ ਮੇਰੇ ਕੋਲ ਕੋਈ ਰੌਲੇ ਵਾਲਾ ਹੁੰਦਾ, ਮੈਂ ਉਹਨੂੰ ਹਰ ਇੱਕ ਨੂੰ ਕਹਿੰਦਾ ਯਾਰ ਤੁਸੀਂ ਰੌਲਾ ਨਿਬੇੜ ਲਓ।
ਜੀ।
ਦੇਖੋ ਵੀ ਸਰਕਾਰ ਕਿਸੇ ਦੇ ਨਾਲ, ਚਾਹੇ ਉਹ ਸਾਡਾ ਕੋਈ ਸੀਗਾ ਤੇ ਚਾਹੇ ਸਾਡਾ ਵਿਰੋਧੀ ਸੀ ਕੋਈ ਸੀਗਾ, ਵੱਡੇ ਵੱਡੇ ਲੀਡਰ ਵੀ ਅਸੀਂ ਫੜ ਕੇ ਜੇਲ੍ਹਾਂ 'ਚ ਜਿਹੜੇ ਰੱਖੇ ਹੋਏ ਆ। ਜਿੱਥੇ ਕਿਤੇ ਵੀ ਕੋਈ ਬੰਦਾ ਕਾਨੂੰਨ ਦੀ ਉਲੰਘਣਾ ਕਰਦਾ, ਆਮ ਆਦਮੀ ਪਾਰਟੀ ਸਰਕਾਰ ਦਾ ਸਭ ਤੋਂ ਵੱਡਾ ਮੋਟਿਵ ਹੈ ਕਿ ਕਾਨੂੰਨ ਦਾ ਰਾਜ ਲਿਆਉਣਾ ਪੰਜਾਬ ਦੇ ਅੰਦਰ, ਲੋਕਾਂ ਨੂੰ ਕਾਨੂੰਨ ਦੇ ਅਨੁਸਾਰ, ਜਿਸ ਕੀ ਲਾਠੀ ਉਸ ਕੀ ਭੈਂਸ ਵਾਲਾ ਕਾਨੂੰਨ ਹੈ ਜਿਹੜਾ ਹੁਣ ਬੰਦ ਹੋ ਗਿਆ, ਹੁਣ ਕਾਨੂੰਨ ਦਾ ਜਿਹਦਾ ਹੱਕ ਉਹਨੂੰ ਮਿਲੂਗਾ।
ਜੀ।
ਸੋ ਇਸ ਵਾਸਤੇ ਵੱਡੇ ਵੱਡੇ ਬੰਦੇ ਤੁਸੀਂ ਜਿਨ੍ਹਾਂ ਦਾ ਨਾਂ ਵੀ ਮੈਨੂੰ ਲੱਗਦਾ ਲੈਣ ਦੀ ਲੋੜ ਨਹੀਂ, ਬੱਚਾ ਬੱਚਾ ਜਾਣਦਾ, ਸਾਰਿਆਂ ਨੂੰ ਲੋਕ ਜਾਣਦੇ ਆ। ਅੱਜ ਵੀ ਜੇਲ੍ਹਾਂ 'ਚ ਹੁਣੇ ਤਾਜ਼ੇ ਫੜ ਕੇ ਅੰਦਰ ਦਿੱਤੇ ਆ, ਪਹਿਲਾਂ ਵੀ ਜਿਹੜੇ ਵੱਡੀਆਂ ਪਾਰਟੀਆਂ ਦੇ ਵੱਡੇ ਲੀਡਰ ਸਰਕਾਰ ਨੇ ਫੜ ਕੇ ਦਿੱਤੇ ਆ। ਸੋ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਾਨੂੰਨ ਦੇ ਮੁੱਦੇ ਦੇ ਉੱਤੇ, ਜਿਹੜਾ ਚੰਗਾ ਕੰਮ ਕਰੂਗਾ ਚਾਹੇ ਉਹ ਕਿਸੇ ਵੀ ਪਾਰਟੀ ਦਾ, ਉਹਦੀ ਮਦਦ ਕੀਤੀ ਜਾਊਗੀ ਦੇਸ਼ ਹਿੱਤ ਦੇ ਵਿੱਚ। ਤੇ ਜਿਹੜਾ ਕੋਈ ਗਲਤ ਕੰਮ ਕਰੂਗਾ ਜਿਹਦੇ ਨਾਲ ਲੱਗਦਾ ਕਿ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਜਾਂ ਸਾਡੇ ਵਾਤਾਵਰਨ ਦਾ ਨੁਕਸਾਨ ਹੁੰਦਾ, ਇਹ ਗ੍ਰੀਨ ਬੈਲਟ ਤੇ ਕਬਜ਼ਾ ਕੀਤਾ ਹੋਇਆ ਸੀ ਜਿਹਨੇ ਸਾਨੂੰ ਸਾਹ ਦੇਣਾ, ਜੇ ਕੋਈ ਸਾਡਾ ਸਾਹ ਘੁੱਟੂਗਾ ਤਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਬਣਾਈਆਂ ਨੇ ਸਰਕਾਰਾਂ ਨੇ, ਉਹ ਆਪਦੇ ਫਿਰ ਸਾਹ ਨੂੰ ਬਚਾਉਣ ਵਾਸਤੇ ਤਾਂ ਕੋਈ ਕਾਰਵਾਈ ਕਰਨਗੇ। ਅਰਸ਼ ਦੇ ਵੀ ਜਦੋਂ ਬਾਹਰ ਧਰਨਾ ਲੱਗਿਆ ਸੀ ਕਲੋਨੀ ਵਾਲਿਆਂ ਦਾ, ਪੂਰਾ ਪ੍ਰਸ਼ਾਸਨ ਜ਼ੋਰ ਲਾ ਕੇ ਹੰਭ ਗਿਆ, ਰਾਤ ਹੋ ਗਈ ਸੀ।
ਜੀ।
ਮੈਂ ਰਾਤ ਨੂੰ ਜਾ ਕੇ ਕਲੋਨੀ ਵਾਲਿਆਂ ਤੋਂ ਜ਼ਿੰਮੇਵਾਰੀ ਲੈ ਕੇ ਯਾਰ ਸਰਕਾਰ ਆਪਦਾ ਕੰਮ ਕਰੂਗੀ, ਮੈਂ ਉੱਥੇ ਬੱਚਿਆਂ ਤੱਕ, ਬੀਬੀਆਂ ਤੱਕ, ਸਾਰੇ ਦਾ ਸਾਰਾ ਪਰਿਵਾਰ, ਬਜ਼ੁਰਗ, ਕਲੋਨੀ ਦੇ ਸਾਰੇ ਸੜਕ ਤੇ ਬੈਠੇ ਸੀ ਸ਼ਾਹੀ ਹਵੇਲੀ ਦੇ ਬਾਹਰ ਧਰਨਾ ਦੇ ਕੇ।
ਜੀ।
ਤਾਂ ਮੈਂ ਕਲੋਨੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਉੱਥੋਂ ਉਠਾ ਕੇ ਆਇਆ ਸੀਗਾ, ਉਹ ਸ਼ਾਇਦ ਤੁਹਾਡੇ ਕੋਲੇ ਖਬਰਾਂ ਪਈਆਂ ਹੋਣ।
ਜੀ।
ਉਦੋਂ ਬਾਅਦ ਉਹ ਲਗਾਤਾਰ ਇਸ ਗੱਲ ਲਈ ਲੱਗਾ ਰਿਹਾ ਵੀ ਐਮਐਲਏ ਆਹ ਕਰਦਾ ਜੀ, ਐਮਐਲਏ ਉਹ ਕਰਦਾ। ਮੈਂ ਲੈਣਾ ਕੀ ਇਸ ਕੰਮ ਤੋਂ? ਮੈਂ ਤਾਂ ਇੱਕੋ ਗੱਲ ਜਾਣਦਾ ਵੀ ਮੇਰੀ ਡਿਊਟੀ ਲੋਕਾਂ ਨੇ ਕੰਮ ਕਰਨ ਦੀ ਲਾਈ ਆ। ਚੰਡੀਗੜ੍ਹ ਜਦੋਂ ਆਉਣਾ ਕੋਈ 10 ਕੰਮ Faridkot ਦੇ ਲੈ ਕੇ ਆਉਣਾ, ਉਹਨਾਂ ਤੋਂ ਜਿਹੜੇ ਕੋਈ 2-4 ਹੋ ਜਾਂਦੇ ਉਹ ਜਾ ਕੇ ਕਰਾ ਦਈਦੇ, ਫਿਰ ਲੈ ਕੇ ਆ ਜਾਂਦਾ।
ਜੀ।
ਤੁਸੀਂ Faridkot ਦੀ ਡਿਵੈਲਪਮੈਂਟ ਵੇਖੀ ਜਾਂਦੇ ਹੋ, ਪੁਲ ਬਣੀ ਜਾਂਦੇ ਆ, ਸੜਕਾਂ ਬਣੀ ਜਾਂਦੀਆਂ, ਜਿਹੜਾ ਕੋਈ ਬਣੀ ਜਾਂਦਾ ਤੁਹਾਡੇ ਸਾਹਮਣੇ ਆ।
ਜੀ।
ਮੈਂ ਤਾਂ ਇਹ ਡਿਊਟੀ ਨੂੰ ਮੰਨ ਕੇ ਚੱਲਦਾ ਤੇ ਨਾ ਮੈਂ ਕਦੇ ਉਹਦੀ ਗੱਲ ਸੁਣੀ ਆ ਤੇ ਨਾ ਹੀ ਮੈਂ ਸੋਚਦਾ ਨਾ ਵੀ ਜਵਾਬ ਦੇਣ ਦੀ ਲੋੜ ਆ। ਜੇ ਲੋਕ ਦੂਜਾ ਰੱਬ ਹੁੰਦੇ ਆ ਜੀ, ਤਾਂ ਮੈਂ ਕਲੋਨੀ ਵਾਲਿਆਂ ਨੂੰ ਹੱਥ ਜੋੜ ਕੇ।